ਦੋਸਤੋ, ਅੱਜ ਦੀ ਇਹ ਕਹਾਣੀ ਸਾਨੂੰ ਇੱਕ ਅਜਿਹੇ ਇਨਸਾਨ ਦੀ ਯਾਤਰਾ ਬਾਰੇ ਦੱਸਦੀ ਹੈ ਜੋ ਜ਼ਿੰਦਗੀ ਦੀਆਂ ਠੱਠਾਂ ਵਿੱਚੋਂ ਲੰਘ ਕੇ ਰੱਬੀ ਰਾਹ ਤੇ ਆਉਂਦਾ ਹੈ। ਇਹ ਕਹਾਣੀ ਸਿਰਫ ਇੱਕ ਇਨਸਾਨ ਦੀ ਜ਼ਿੰਦਗੀ ਦੀ ਨਹੀਂ, ਸਗੋਂ ਇੱਕ ਰੂਹਾਨੀ ਸਫ਼ਰ ਦੀ ਦਰਸਾਉਂਦੀ ਤਸਵੀਰ ਹੈ, ਜਿੱਥੇ ਇੱਕ ਭਿਖਾਰੀ ਜੋ ਕਦੇ ਦਰ-ਦਰ ਦੀ ਠੋਕਰ ਖਾਂਦਾ ਸੀ, ਆਪਣੇ ਸੱਚੇ ਦਿਲ, ਸਬਰ ਅਤੇ ਨੇਕ ਅਮਲਾਂ ਰਾਹੀਂ ਇੱਕ ਵਲੀ ਬਣ ਜਾਂਦਾ ਹੈ। ਇਹ ਅਜਿਹੀ ਕਹਾਣੀ ਹੈ ਜੋ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਦੇ ਇਮਤਿਹਾਨ, ਚੁਣੌਤੀਆਂ ਅਤੇ ਦੁੱਖ ਤਕਲੀਫਾਂ ਕਿਸ ਤਰ੍ਹਾਂ ਇੱਕ ਆਮ ਇਨਸਾਨ ਨੂੰ ਖਾਸ ਬਣਾ ਸਕਦੀਆਂ ਹਨ। ਸਾਥੀਓ, ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਮਸ਼ਹੂਰ ਪੀਰ ਜੀ ਰਹਿੰਦੇ ਸਨ, ਜਿਨ੍ਹਾਂ ਦੀਆਂ ਦੁਆਵਾਂ ਨਾਲ ਲੋਕਾਂ ਨੂੰ ਰਾਹਤ ਮਿਲਦੀ ਸੀ। ਦੂਰ ਦੂਰ ਤੋਂ ਲੋਕ ਉਹਨਾਂ ਦੀ ਦਰਗਾਹ ਵਿੱਚ ਆਉਂਦੇ ਅਤੇ ਆਪਣੀਆਂ ਮੁਸ਼ਕਲਾਂ ਬਿਆਨ ਕਰਦੇ। ਇੱਕ ਦਿਨ ਇੱਕ ਭਿਖਾਰੀ ਉਹਨਾਂ ਕੋਲ ਆਇਆ ਤੇ ਆਖਣ ਲੱਗਾ, ਹਜ਼ੂਰ, ਮੈਂ ਬਹੁਤ ਗਰੀਬ ਹਾਂ, ਦਿਨ ਰਾਤ ਭੀਖ ਮੰਗਦਾ ਹਾਂ, ਪਰ ਫਿਰ ਵੀ ਪੇਟ ਨਹੀਂ ਭਰਦਾ। ਮੇਰੀ ਤਕਦੀਰ ਇੰਨੀ ਮਾੜੀ ਕਿਉਂ ਹੈ? ਪੀਰ ਸਾਹਿਬ ਮੁਸਕਰਾਏ ਅਤੇ ਪੁੱਛਿਆ, ਕੀ ਤੂੰ ਸੱਚਮੁੱਚ ਆਪਣੀ ਤਕਦੀਰ ਬਦਲਣਾ ਚਾਹੁੰਦਾ ਹੈ? ਭਿਖਾਰੀ ਨੇ ਫੌਰਨ ਕਿਹਾ, ਹਾਂ ਜੀ, ਜੇ ਕੋਈ ਤਰੀਕਾ ਹੋਵੇ ਤਾਂ ਮੈਨੂੰ ਦੱਸੋ। ਪੀਰ ਸਾਹਿਬ ਨੇ ਉਸ ਨੂੰ ਇੱਕ ਸੋਨੇ ਦਾ ਸਿੱਕਾ ਦਿੱਤਾ ਅਤੇ ਕਿਹਾ, ਜਾ, ਇਹਨੂੰ ਬਾਜ਼ਾਰ 'ਚ ਵੇਚ ਕੇ ਕੁਝ ਚੰਗਾ ਕਰ। ਭਿਖਾਰੀ ਖੁਸ਼ ਹੋ ਗਿਆ ਅਤੇ ਬਾਜ਼ਾਰ ਚਲਾ ਗਿਆ, ਪਰ ਉੱਥੇ ਜਾ ਕੇ ਸੋਚਣ ਲੱਗਾ, ਜੇ ਮੈਂ ਇਹ ਸਿੱਕਾ ਖਰਚ ਦਿਆਂ ਤਾਂ ਮੇਰੇ ਕੋਲ ਫਿਰ ਕੁਝ ਨਹੀਂ ਬਚੇਗਾ। ਇਸ ਤੋਂ ਚੰਗਾ ਇਹਨੂੰ ਸੰਭਾਲ ਕੇ ਰੱਖ ਲਵਾਂ ਅਤੇ ਭੀਖ ਮੰਗਦਾ ਰਹਾਂ। ਉਹ ਮੁੜ ਪੀਰ ਸਾਹਿਬ ਕੋਲ ਆਇਆ ਅਤੇ ਆਖਿਆ, ਹਜ਼ੂਰ, ਇਹ ਤਾਂ ਮੈਂ ਸੰਭਾਲ ਲਿਆ ਹੈ, ਪਰ ਮੇਰੀ ਹਾਲਤ ਤਾਂ ਅਜੇ ਵੀ ਉਹੀ ਹੈ। ਭਿਖਾਰੀ ਪੀਰ ਸਾਹਿਬ ਦੀ ਗੱਲ ਸੁਣ ਕੇ ਥੋੜਾ ਘਬਰਾਇਆ ਅਤੇ ਆਖਣ ਲੱਗਾ, ਹਜ਼ੂਰ, ਜੇ ਇਹ ਗੱਲ ਸੱਚ ਹੈ ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ? ਪੀਰ ਸਾਹਿਬ ਮੁਸਕਰਾਏ ਅਤੇ ਆਖਿਆ, ਜ਼ਿੰਦਗੀ ਵਿੱਚ ਭੀਖ ਮੰਗਣ ਦੀ ਬਜਾਏ ਮਿਹਨਤ ਦਾ ਰਸਤਾ ਅਪਣਾ। ਅੱਲਾ ਨੇ ਹਰ ਇਨਸਾਨ ਨੂੰ ਕੋਈ ਨਾ ਕੋਈ ਹੁਨਰ ਦਿੱਤਾ ਹੈ, ਸਿਰਫ ਉਸ ਨੂੰ ਪਛਾਣਨ ਦੀ ਲੋੜ ਹੈ। ਭਿਖਾਰੀ ਨੇ ਸੋਚਿਆ ਅਤੇ ਆਖਿਆ, ਪਰ ਹਜ਼ੂਰ, ਮੇਰੇ ਕੋਲ ਤਾਂ ਕੋਈ ਵੀ ਹੁਨਰ ਨਹੀਂ ਹੈ, ਮੈਂ ਕੀ ਕਰ ਸਕਦਾ ਹਾਂ?
ਪੀਰ ਸਾਹਿਬ ਨੇ ਉਸ ਨੂੰ ਇੱਕ ਹੋਰ ਸਿੱਕਾ ਦਿੱਤਾ ਅਤੇ ਕਿਹਾ, ਜਾ, ਇਸ ਵਾਰੀ ਇਸ ਨੂੰ ਕਿਸੇ ਨੇਕ ਕੰਮ ਵਿੱਚ ਲਾ ਅਤੇ ਫਿਰ ਮੁੜ ਆ ਕੇ ਦੱਸ ਕਿ ਕੀ ਹੋਇਆ। ਭਿਖਾਰੀ ਬਾਜ਼ਾਰ ਗਿਆ ਅਤੇ ਇਸ ਵਾਰੀ ਉਸਨੇ ਸੋਚਿਆ, ਕਿਉਂ ਨਾ ਇਸ ਪੈਸੇ ਨਾਲ ਕੁਝ ਸਮਾਨ ਖਰੀਦ ਕੇ ਵੇਚਿਆ ਜਾਵੇ। ਉਸਨੇ ਇੱਕ ਵਪਾਰੀ ਤੋਂ ਸਸਤੇ ਵਿੱਚ ਕੁਝ ਫਲ ਖਰੀਦੇ ਅਤੇ ਉਹਨਾਂ ਨੂੰ ਬਾਜ਼ਾਰ ਵਿੱਚ ਥੋੜਾ ਮੁਨਾਫਾ ਲੈ ਕੇ ਵੇਚ ਦਿੱਤਾ। ਦਿਨ ਦੇ ਅਖੀਰ ਵਿੱਚ ਉਸ ਦੇ ਕੋਲ ਦੋ ਸਿੱਕੇ ਹੋ ਗਏ। ਉਹ ਖੁਸ਼ ਹੋ ਕੇ ਮੁੜ ਪੀਰ ਸਾਹਿਬ ਕੋਲ ਆਇਆ ਅਤੇ ਆਖਿਆ, ਹਜ਼ੂਰ, ਮੈਂ ਤੁਹਾਡੀ ਗੱਲ ਮੰਨ ਲਈ ਅਤੇ ਹੁਣ ਮੇਰੇ ਕੋਲ ਦੁੱਗਣੇ ਪੈਸੇ ਹੋ ਗਏ ਨੇ। ਪੀਰ ਸਾਹਿਬ ਮੁਸਕਰਾਏ ਅਤੇ ਆਖਿਆ, ਬਸ ਇਹੀ ਤਕਦੀਰ ਦਾ ਰਾਜ਼ ਹੈ। ਜਦੋਂ ਇਨਸਾਨ ਮਿਹਨਤ ਕਰਦਾ ਹੈ ਅਤੇ ਸਹੀ ਫੈਸਲੇ ਲੈਂਦਾ ਹੈ ਤਾਂ ਅੱਲਾ ਵੀ ਉਸ ਦੀ ਮਦਦ ਕਰਦਾ ਹੈ। ਜੇ ਤੂੰ ਇਸੇ ਤਰ੍ਹਾਂ ਅੱਗੇ ਵਧਦਾ ਰਿਹਾ ਤਾਂ ਇੱਕ ਦਿਨ ਤੈਨੂੰ ਭੀਖ ਮੰਗਣ ਦੀ ਲੋੜ ਨਹੀਂ ਪਏਗੀ। ਭਿਖਾਰੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਅਤੇ ਉਸ ਨੇ ਉਹੀ ਦਿਨ ਫੈਸਲਾ ਕਰ ਲਿਆ ਕਿ ਹੁਣ ਉਹ ਮਿਹਨਤ ਕਰਕੇ ਹੀ ਖਾਏਗਾ ਅਤੇ ਕਦੇ ਵੀ ਭੀਖ ਨਹੀਂ ਮੰਗੇਗਾ। ਹੌਲੀ ਹੌਲੀ ਉਸ ਦੀ ਇੱਕ ਛੋਟੀ ਜਿਹੀ ਦੁਕਾਨ ਬਣੀ, ਫਿਰ ਉਹ ਵੱਡਾ ਵਪਾਰੀ ਬਣ ਗਿਆ। ਕਈ ਸਾਲਾਂ ਬਾਅਦ ਜਦੋਂ ਉਹ ਦੌਲਤਮੰਦ ਹੋ ਗਿਆ ਤਾਂ ਦੁਬਾਰਾ ਪੀਰ ਸਾਹਿਬ ਦੀ ਦਰਗਾਹ ਤੇ ਆਇਆ ਅਤੇ ਆਖਣ ਲੱਗਾ, ਹਜ਼ੂਰ, ਤੁਹਾਡੀ ਦਿੱਤੀ ਸਿੱਖਿਆ ਨੇ ਮੇਰੀ ਤਕਦੀਰ ਬਦਲ ਦਿੱਤੀ। ਪੀਰ ਸਾਹਿਬ ਮੁਸਕਰਾਏ ਅਤੇ ਆਖਿਆ, ਅੱਲਾ ਵੀ ਉਸ ਦੀ ਹੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਨ ਲਈ ਤਿਆਰ ਹੁੰਦਾ ਹੈ। ਭਿਖਾਰੀ, ਜੋ ਹੁਣ ਇੱਕ ਕਾਮਯਾਬ ਵਪਾਰੀ ਬਣ ਚੁੱਕਾ ਸੀ, ਪੀਰ ਸਾਹਿਬ ਦੇ ਕਦਮਾਂ 'ਚ ਬੈਠਿਆ ਅਤੇ ਆਖਿਆ, ਹਜ਼ੂਰ, ਤੁਹਾਡੀ ਦਿੱਤੀ ਸਿੱਖਿਆ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਪਹਿਲਾਂ ਮੈਂ ਆਪਣੀ ਤਕਦੀਰ ਨੂੰ ਕੋਸਦਾ ਸੀ, ਪਰ ਹੁਣ ਮੈਨੂੰ ਸਮਝ ਆਇਆ ਕਿ ਮਿਹਨਤ ਹੀ ਅਸਲ ਤਕਦੀਰ ਹੈ। ਪੀਰ ਸਾਹਿਬ ਮੁਸਕਰਾਏ ਅਤੇ ਆਖਿਆ, ਪੁੱਤ, ਤੂੰ ਆਪਣੀ ਹਾਲਤ ਆਪਣੇ ਯਤਨ ਨਾਲ ਬਦਲੀ, ਇਸ ਲਈ ਅੱਲਾ ਨੇ ਤੇਰਾ ਸਾਥ ਦਿੱਤਾ। ਪਰ ਇਹ ਗੱਲ ਯਾਦ ਰੱਖ, ਜਦੋਂ ਅੱਲਾ ਕਿਸੇ ਨੂੰ ਦੌਲਤ ਤੇ ਕਾਮਯਾਬੀ ਦਿੰਦਾ ਹੈ ਤਾਂ ਉਸ ਦੇ ਨਾਲ ਇੱਕ ਜ਼ਿੰਮੇਵਾਰੀ ਵੀ ਦਿੰਦਾ ਹੈ, ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕਰਨੀ। ਵਪਾਰੀ, ਜੋ ਪਹਿਲਾਂ ਭਿਖਾਰੀ ਸੀ, ਸਿਰ ਝੁਕਾ ਕੇ ਆਖਣ ਲੱਗਾ, ਹਜ਼ੂਰ, ਇਹ ਗੱਲ ਤਾਂ ਮੇਰੇ ਦਿਲ ਨੂੰ ਛੂਹ ਗਈ। ਕਿਰਪਾ ਕਰਕੇ ਦੱਸੋ, ਮੈਨੂੰ ਹੁਣ ਕੀ ਕਰਨਾ ਚਾਹੀਦਾ ਹੈ? ਪੀਰ ਸਾਹਿਬ ਨੇ ਕਿਹਾ, ਜਿਸ ਤਕਲੀਫ ਵਿੱਚੋਂ ਤੂੰ ਲੰਘਿਆ ਹੈ, ਉਸੇ ਤਕਲੀਫ ਵਿੱਚ ਹੋਰ ਲੋਕ ਵੀ ਹੋਣਗੇ। ਜਾ, ਹੁਣ ਕਿਸੇ ਹੋਰ ਦੀ ਰਾਹ ਆਸਾਨ ਕਰ। ਇਸ ਗੱਲ ਨੇ ਵਪਾਰੀ ਦੇ ਦਿਲ ਤੇ ਡੂੰਘਾ ਅਸਰ ਕੀਤਾ। ਉਸ ਨੇ ਫੈਸਲਾ ਕੀਤਾ ਕਿ ਉਹ ਗਰੀਬਾਂ ਦੀ ਮਦਦ ਕਰੇਗਾ ਅਤੇ ਉਹਨਾਂ ਦੀ ਜ਼ਿੰਦਗੀ ਸਵਾਰਨ ਵਿੱਚ ਯੋਗਦਾਨ ਦੇਵੇਗਾ।
ਉਸ ਨੇ ਆਪਣੀ ਕਮਾਈ ਦਾ ਇੱਕ ਹਿੱਸਾ ਦਾਨ ਕਰਨਾ ਸ਼ੁਰੂ ਕਰ ਦਿੱਤਾ। ਅਨਾਥ ਬੱਚਿਆਂ ਲਈ ਇੱਕ ਮਦਰਸਾ ਖੋਲ੍ਹਿਆ ਅਤੇ ਲੋੜਵੰਦਾਂ ਲਈ ਹਰ ਰੋਜ਼ ਲੰਗਰ ਖਾਨੇ ਦਾ ਇੰਤਜ਼ਾਮ ਕੀਤਾ। ਹੌਲੀ-ਹੌਲੀ ਉਸ ਦੀ ਨੇਕ ਦਿਲੀ ਦੀ ਚਰਚਾ ਸਾਰੇ ਸ਼ਹਿਰ ਵਿੱਚ ਫੈਲ ਗਈ। ਲੋਕ ਉਸ ਦੀ ਇੱਜ਼ਤ ਕਰਨ ਲੱਗੇ ਅਤੇ ਉਹ ਸਮਾਜ ਵਿੱਚ ਇੱਕ ਮਿਸਾਲ ਬਣ ਗਿਆ। ਹੁਣ ਉਹ ਹੋਰਾਂ ਨੂੰ ਵੀ ਇਹੀ ਸਿੱਖਿਆ ਦਿੰਦਾ ਕਿ ਮਿਹਨਤ, ਇਮਾਨਦਾਰੀ ਅਤੇ ਨੇਕ ਦਿਲੀ ਨਾਲ ਹੀ ਅਸਲ ਕਾਮਯਾਬੀ ਮਿਲਦੀ ਹੈ। ਇੱਕ ਦਿਨ ਉਹ ਮੁੜ ਪੀਰ ਸਾਹਿਬ ਕੋਲ ਆਇਆ ਅਤੇ ਆਖਿਆ, ਹਜ਼ੂਰ, ਤੁਸੀਂ ਮੇਰੀ ਤਕਦੀਰ ਬਦਲ ਦਿੱਤੀ ਹੈ। ਹੁਣ ਮੇਰੀ ਇੱਕ ਆਖਰੀ ਖੁਆਇਸ਼ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖੋ। ਪੀਰ ਸਾਹਿਬ ਨੇ ਉਸ ਵੱਲ ਵੇਖਿਆ ਅਤੇ ਮੁਸਕਰਾ ਕੇ ਆਖਿਆ, ਪੁੱਤ, ਜਦੋਂ ਕੋਈ ਹੋਰਾਂ ਲਈ ਆਸਾਨੀਆਂ ਪੈਦਾ ਕਰਦਾ ਹੈ ਤਾਂ ਅੱਲਾ ਉਸ ਦੀ ਦੁਆ ਆਪ ਕਬੂਲ ਕਰ ਲੈਂਦਾ ਹੈ। ਵਪਾਰੀ ਜੋ ਪਹਿਲਾਂ ਭਿਖਾਰੀ ਸੀ, ਹੁਣ ਇੱਕ ਨੇਕ ਇਨਸਾਨ ਬਣ ਚੁੱਕਾ ਸੀ। ਉਸ ਦੀ ਮਦਦ ਨਾਲ ਕਈ ਗਰੀਬਾਂ ਦੀ ਜ਼ਿੰਦਗੀ ਬਦਲ ਰਹੀ ਸੀ। ਪਰ ਜਿਵੇਂ-ਜਿਵੇਂ ਉਸ ਦਾ ਨਾਮ ਤੇ ਇੱਜ਼ਤ ਵਧੀ, ਤਿਵੇਂ-ਤਿਵੇਂ ਕੁਝ ਲਾਲਚੀ ਲੋਕ ਉਸ ਨਾਲ ਜਲਣ ਲੱਗੇ। ਇੱਕ ਦਿਨ ਸ਼ਹਿਰ ਦੇ ਕੁਝ ਵੱਡੇ ਵਪਾਰੀ ਉਸ ਦੀ ਵੱਧਦੀ ਹੋਈ ਸ਼ੋਹਰਤ ਨੂੰ ਬਰਦਾਸ਼ਤ ਨਾ ਕਰ ਸਕੇ। ਉਹਨਾਂ ਨੇ ਮਿਲ ਕੇ ਉਸ ਦੀ ਦੁਕਾਨ ਨੂੰ ਨੁਕਸਾਨ ਪਹੁੰਚਾਉਣ ਦੀ ਸਾਜ਼ਿਸ਼ ਰਚੀ। ਉਹਨਾਂ ਨੇ ਝੂਠੇ ਇਲਜ਼ਾਮ ਲਾ ਕੇ ਹਾਕਮ ਕੋਲ ਉਸ ਦੀ ਸ਼ਿਕਾਇਤ ਕਰ ਦਿੱਤੀ ਕਿ ਉਹ ਲੋਕਾਂ ਨੂੰ ਗਲਤ ਤਰੀਕਿਆਂ ਨਾਲ ਪੈਸਾ ਦੇ ਕੇ ਆਪਣੇ ਕਾਰੋਬਾਰ ਵਧਾ ਰਿਹਾ ਹੈ। ਹਾਕਮ ਨੇ ਵਪਾਰੀ ਨੂੰ ਬੁਲਾਇਆ ਅਤੇ ਆਖਿਆ, ਸਾਨੂੰ ਸੁਣਨ ਵਿੱਚ ਆਇਆ ਹੈ ਕਿ ਤੂੰ ਗਲਤ ਤਰੀਕਿਆਂ ਨਾਲ ਅਮੀਰ ਬਣਿਆ ਹੈ। ਹੁਣ ਤੈਨੂੰ ਆਪਣੇ ਸਾਰੇ ਪੈਸਿਆਂ ਦਾ ਹਿਸਾਬ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਜੇਲ੍ਹ ਹੋ ਸਕਦੀ ਹੈ। ਇਹ ਸੁਣ ਕੇ ਵਪਾਰੀ ਪਰੇਸ਼ਾਨ ਹੋ ਗਿਆ। ਉਸਨੇ ਤਾਂ ਪੂਰੀ ਇਮਾਨਦਾਰੀ ਨਾਲ ਆਪਣਾ ਕਾਰੋਬਾਰ ਖੜ੍ਹਾ ਕੀਤਾ ਸੀ, ਪਰ ਹੁਣ ਲੋਕ ਉਸ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਤੁਰੰਤ ਪੀਰ ਸਾਹਿਬ ਕੋਲ ਗਿਆ ਅਤੇ ਪੂਰੀ ਗੱਲ ਦੱਸੀ। ਪੀਰ ਸਾਹਿਬ ਮੁਸਕਰਾਏ ਅਤੇ ਆਖਿਆ, ਪੁੱਤ, ਜਦੋਂ ਇਨਸਾਨ ਨੇਕ ਰਾਹ ਤੇ ਤੁਰਦਾ ਹੈ ਤਾਂ ਅਜਮਾਇਸ਼ਾਂ ਆਉਂਦੀਆਂ ਹਨ, ਪਰ ਅੱਲਾ ਸੱਚਾਈ ਦਾ ਸਾਥ ਦਿੰਦਾ ਹੈ। ਤੈਨੂੰ ਘਬਰਾਉਣ ਦੀ ਲੋੜ ਨਹੀਂ, ਬਸ ਸੱਚ ਤੇ ਕਾਇਮ ਰਹਿ ਅਤੇ ਸਬਰ ਕਰ। ਵਪਾਰੀ ਨੇ ਹੌਸਲਾ ਨਹੀਂ ਹਾਰਿਆ ਅਤੇ ਅਦਾਲਤ ਵਿੱਚ ਆਪਣੀ ਬੇਗੁਨਾਹੀ ਸਾਬਤ ਕਰਨ ਲਈ ਤਿਆਰ ਹੋ ਗਿਆ। ਜਦੋਂ ਉਹ ਅਦਾਲਤ ਪਹੁੰਚਿਆ ਤਾਂ ਉੱਥੇ ਹਾਕਮ ਦੇ ਨਾਲ ਕੁਝ ਵੱਡੇ ਵਪਾਰੀ ਵੀ ਮੌਜੂਦ ਸਨ, ਜੋ ਪਹਿਲਾਂ ਹੀ ਉਸ ਨੂੰ ਫਸਾਉਣ ਦੀ ਸਾਜ਼ਿਸ਼ ਰਚ ਚੁੱਕੇ ਸਨ। ਹਾਕਮ ਨੇ ਪੁੱਛਿਆ, ਕੀ ਤੂੰ ਇਹ ਸਾਬਤ ਕਰ ਸਕਦਾ ਹੈ ਕਿ ਤੇਰੀ ਦੌਲਤ ਇਮਾਨਦਾਰੀ ਨਾਲ ਕਮਾਈ ਗਈ ਹੈ? ਵਪਾਰੀ ਨੇ ਸਿਰ ਉੱਪਰ ਚੁੱਕਿਆ ਅਤੇ ਆਖਿਆ, ਜੀ ਹਾਂ, ਮੈਂ ਇਹ ਸਾਬਤ ਕਰ ਸਕਦਾ ਹਾਂ। ਮੇਰੀ ਦੁਕਾਨਦਾਰੀ ਦੀ ਸ਼ੁਰੂਆਤ ਸਿਰਫ ਇੱਕ ਸਿੱਕੇ ਨਾਲ ਹੋਈ ਸੀ, ਜੋ ਮੈਨੂੰ ਮੇਰੇ ਪੀਰ ਸਾਹਿਬ ਨੇ ਦਿੱਤਾ ਸੀ। ਉਸ ਦੇ ਬਾਅਦ ਮੈਂ ਸਿਰਫ ਮਿਹਨਤ ਅਤੇ ਇਮਾਨਦਾਰੀ ਨਾਲ ਆਪਣਾ ਕਾਰੋਬਾਰ ਵਧਾਇਆ।
ਜੇ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਸ਼ਹਿਰ ਦੇ ਗਰੀਬਾਂ ਤੋਂ ਪੁੱਛ ਸਕਦੇ ਹੋ, ਜਿਨ੍ਹਾਂ ਦੀ ਮੈਂ ਹਰ ਰੋਜ਼ ਮਦਦ ਕਰਦਾ ਹਾਂ। ਹਾਕਮ ਨੇ ਸ਼ਹਿਰ ਦੇ ਲੋਕਾਂ ਤੋਂ ਪੁੱਛਗਿੱਛ ਕਰਨ ਦਾ ਹੁਕਮ ਦਿੱਤਾ। ਅਦਾਲਤ ਦੇ ਬਾਹਰ ਗਰੀਬਾਂ, ਯਤੀਮਾਂ ਤੇ ਲੋੜਵੰਦਾਂ ਦੀ ਲੰਬੀ ਲਾਈਨ ਲੱਗ ਗਈ। ਹਰ ਕਿਸੇ ਨੇ ਗਵਾਹੀ ਦਿੱਤੀ ਕਿ ਇਸ ਵਪਾਰੀ ਨੇ ਕਦੇ ਕਿਸੇ ਨਾਲ ਧੋਖਾ ਨਹੀਂ ਕੀਤਾ ਹੈ, ਸਗੋਂ ਹਰ ਵਾਰੀ ਮਦਦ ਹੀ ਕੀਤੀ ਹੈ। ਹਾਕਮ ਨੇ ਜਦ ਇਹ ਸੱਚਾਈ ਵੇਖੀ, ਉਸ ਨੇ ਵਪਾਰੀ ਨੂੰ ਇੱਜ਼ਤ ਸਮੇਤ ਬਰੀ ਕਰ ਦਿੱਤਾ ਅਤੇ ਆਖਿਆ, ਇਹ ਇਨਸਾਨ ਬੇਕਸੂਰ ਹੈ। ਅਸਲ ਦੋਸ਼ੀ ਉਹ ਹਨ ਜੋ ਇਸ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਹੁਣ ਉਹ ਲਾਲਚੀ ਵਪਾਰੀ ਆਪਣੇ ਹੀ ਜਾਲ ਵਿੱਚ ਫਸ ਗਏ। ਹਾਕਮ ਨੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਅਤੇ ਵਪਾਰੀ ਕੋਲੋਂ ਮਾਫੀ ਮੰਗਣ ਲਈ ਕਿਹਾ। ਪਰ ਵਪਾਰੀ ਮੁਸਕਰਾ ਕੇ ਆਖਣ ਲੱਗਾ, ਮੈਂ ਕਿਸੇ ਨਾਲ ਬਦਲਾ ਨਹੀਂ ਲੈਣਾ ਚਾਹੁੰਦਾ। ਜੇਕਰ ਇਹ ਲੋਕ ਮੇਰੇ ਨਾਲ ਚੱਲਦੇ ਸਨ ਤਾਂ ਇਹ ਉਹਨਾਂ ਦੀ ਕਮੀ ਸੀ। ਮੈਂ ਉਹਨਾਂ ਨੂੰ ਮਾਫ ਕਰਦਾ ਹਾਂ, ਪਰ ਉਮੀਦ ਕਰਦਾ ਹਾਂ ਕਿ ਇਹ ਅੱਗੇ ਕਦੇ ਵੀ ਕਿਸੇ ਨਾਲ ਨਾ ਇਨਸਾਫੀ ਨਹੀਂ ਕਰਨਗੇ। ਪੀਰ ਸਾਹਿਬ ਨੂੰ ਜਦੋਂ ਇਹ ਖਬਰ ਮਿਲੀ ਤਾਂ ਉਹਨਾਂ ਨੇ ਦੁਆ ਲਈ ਹੱਥ ਚੁੱਕੇ ਅਤੇ ਆਖਿਆ, ਬੇਟਾ, ਤੂੰ ਅੱਜ ਫੇਰ ਸਾਬਤ ਕਰ ਦਿੱਤਾ ਕਿ ਸੱਚਾਈ ਅਤੇ ਸਬਰ ਦਾ ਰਾਹ ਹੀ ਸਭ ਤੋਂ ਵੱਡਾ ਰਾਹ ਹੁੰਦਾ ਹੈ। ਅੱਲਾ ਤੈਨੂੰ ਹੋਰ ਬਰਕਤ ਦੇਵੇ। ਹੁਣ ਵਪਾਰੀ ਪਹਿਲਾਂ ਨਾਲੋਂ ਵੀ ਵੱਧ ਮਸ਼ਹੂਰ ਹੋ ਗਿਆ ਸੀ, ਪਰ ਉਸ ਨੇ ਕਦੇ ਵੀ ਆਪਣੀ ਸਾਦਗੀ ਨਹੀਂ ਛੱਡੀ। ਉਹ ਹਰ ਰੋਜ਼ ਪੀਰ ਸਾਹਿਬ ਦੀ ਦਰਗਾਹ ਤੇ ਜਾਂਦਾ, ਗਰੀਬਾਂ ਦੀ ਮਦਦ ਕਰਦਾ ਅਤੇ ਹਰ ਵਾਰੀ ਸੱਚਾਈ ਅਤੇ ਇਮਾਨਦਾਰੀ ਦਾ ਸਬਕ ਦਿੰਦਾ। ਵਪਾਰੀ ਦੀ ਜ਼ਿੰਦਗੀ ਹੁਣ ਸਕੂਨ ਨਾਲ ਗੁਜ਼ਰ ਰਹੀ ਸੀ। ਉਸ ਦੀ ਇਮਾਨਦਾਰੀ ਅਤੇ ਨੇਕ ਦਿਲੀ ਕਰਕੇ ਲੋਕ ਉਸ ਦੀ ਇੱਜ਼ਤ ਕਰਨ ਲੱਗ ਪਏ ਸਨ। ਪਰ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਇੱਕ ਦਿਨ ਜਦੋਂ ਉਹ ਆਪਣੇ ਮਦਰਸੇ ਅਤੇ ਲੰਗਰ ਦੀ ਦੇਖਭਾਲ ਕਰ ਰਿਹਾ ਸੀ ਤਾਂ ਇੱਕ ਅਜਨਬੀ ਉਸ ਦੇ ਕੋਲ ਆਇਆ। ਉਹ ਬਹੁਤ ਹੀ ਪਰੇਸ਼ਾਨ ਅਤੇ ਥੱਕਿਆ ਹੋਇਆ ਲੱਗ ਰਿਹਾ ਸੀ। ਉਸ ਨੇ ਵਪਾਰੀ ਨੂੰ ਆਖਿਆ, ਸਾਹਿਬ, ਮੈਂ ਦੂਰ ਦੇ ਸ਼ਹਿਰ ਤੋਂ ਆਇਆ ਹਾਂ। ਮੇਰਾ ਕਾਰੋਬਾਰ ਤਬਾਹ ਹੋ ਗਿਆ ਹੈ ਅਤੇ ਮੇਰੇ ਕੋਲ ਖਾਣ ਲਈ ਵੀ ਪੈਸੇ ਨਹੀਂ ਹਨ। ਸੁਣਿਆ ਹੈ ਤੁਸੀਂ ਗਰੀਬਾਂ ਦੀ ਮਦਦ ਕਰਦੇ ਹੋ। ਜੇ ਮਿਹਰ ਕਰੋ ਤਾਂ ਮੈਂ ਫਿਰ ਤੋਂ ਆਪਣੀ ਜ਼ਿੰਦਗੀ ਸਵਾਰ ਸਕਦਾ ਹਾਂ। ਵਪਾਰੀ ਨੇ ਉਸ ਆਦਮੀ ਨੂੰ ਧਿਆਨ ਨਾਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਸੱਚਾਈ ਅਤੇ ਬੇਬਸੀ ਦੋਵੇਂ ਝਲਕ ਰਹੀਆਂ ਸਨ। ਵਪਾਰੀ ਨੇ ਮੁਸਕਰਾ ਕੇ ਆਖਿਆ, ਭਾਈ, ਮੈਂ ਤੈਨੂੰ ਭੀਖ ਨਹੀਂ ਦਿਆਂਗਾ, ਪਰ ਇੱਕ ਮੌਕਾ ਜ਼ਰੂਰ ਦਿਆਂਗਾ। ਜੇ ਤੂੰ ਇਮਾਨਦਾਰੀ ਨਾਲ ਮਿਹਨਤ ਕਰਨ ਲਈ ਤਿਆਰ ਹੋਵੇਂ ਤਾਂ ਮੈਂ ਤੈਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰ ਸਕਦਾ ਹਾਂ। ਉਹ ਆਦਮੀ ਬਹੁਤ ਖੁਸ਼ ਹੋਇਆ ਅਤੇ ਆਖਣ ਲੱਗਾ, ਮੈਂ ਮਿਹਨਤ ਕਰਨ ਲਈ ਤਿਆਰ ਹਾਂ, ਬਸ ਮੈਨੂੰ ਇੱਕ ਮੌਕਾ ਚਾਹੀਦਾ ਹੈ। ਵਪਾਰੀ ਨੇ ਉਸ ਨੂੰ ਆਪਣੇ ਗੋਦਾਮ ਵਿੱਚ ਕੰਮ ਤੇ ਰੱਖ ਲਿਆ। ਹੌਲੀ-ਹੌਲੀ ਉਸ ਆਦਮੀ ਨੇ ਆਪਣੀ ਇਮਾਨਦਾਰੀ ਅਤੇ ਮਿਹਨਤ ਨਾਲ ਵਪਾਰੀ ਦਾ ਦਿਲ ਜਿੱਤ ਲਿਆ।
ਕੁਝ ਸਾਲਾਂ ਵਿੱਚ ਉਹ ਆਪ ਵੀ ਇੱਕ ਚੰਗਾ ਵਪਾਰੀ ਬਣ ਗਿਆ। ਇੱਕ ਦਿਨ ਉਸ ਆਦਮੀ ਨੇ ਵਪਾਰੀ ਨੂੰ ਆਖਿਆ, ਸਾਹਿਬ, ਜੇ ਤੁਸੀਂ ਨਾ ਹੁੰਦੇ ਤਾਂ ਮੈਂ ਕਦੇ ਸੰਭਲ ਨਹੀਂ ਸਕਦਾ। ਤੁਸੀਂ ਮੈਨੂੰ ਸਿਰਫ ਮਦਦ ਹੀ ਨਹੀਂ ਕੀਤੀ, ਸਗੋਂ ਖੁਦਦਾਰੀ ਨਾਲ ਜਿਉਣ ਦਾ ਤਰੀਕਾ ਵੀ ਸਿਖਾਇਆ। ਹੁਣ ਮੈਂ ਚਾਹੁੰਦਾ ਹਾਂ ਕਿ ਮੈਂ ਵੀ ਕਿਸੇ ਲੋੜਵੰਦ ਨੂੰ ਮੌਕਾ ਦੇਵਾਂ, ਜਿਵੇਂ ਤੁਸੀਂ ਮੈਨੂੰ ਦਿੱਤਾ ਸੀ। ਵਪਾਰੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਨੂੰ ਪੀਰ ਸਾਹਿਬ ਦੀ ਗੱਲ ਯਾਦ ਆ ਗਈ। ਜਦੋਂ ਇਨਸਾਨ ਦੂਜਿਆਂ ਲਈ ਆਸਾਨੀ ਪੈਦਾ ਕਰਦਾ ਹੈ ਤਾਂ ਅੱਲਾ ਉਸ ਦੀ ਦੁਆ ਖੁਦ ਕਬੂਲ ਕਰ ਲੈਂਦਾ ਹੈ। ਹੁਣ ਵਪਾਰੀ ਦਾ ਕਾਰੋਬਾਰ ਸਿਰਫ ਦੌਲਤ ਕਮਾਉਣ ਦਾ ਸਾਧਨ ਨਹੀਂ ਰਹਿ ਗਿਆ ਸੀ, ਸਗੋਂ ਇੱਕ ਨੇਕ ਕੰਮ ਦਾ ਜ਼ਰੀਆ ਬਣ ਚੁੱਕਾ ਸੀ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਹੋਰ ਵੀ ਵੱਧ ਲੋਕਾਂ ਦੀ ਮਦਦ ਕਰੇਗਾ, ਤਾਂ ਜੋ ਕਿਸੇ ਹੋਰ ਨੂੰ ਭਿਖਾਰੀ ਬਣਨ ਲਈ ਮਜਬੂਰ ਨਾ ਹੋਣਾ ਪਵੇ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਹੋਰ ਵੱਡਾ ਇਮਤਿਹਾਨ ਆਉਣ ਵਾਲਾ ਸੀ। ਇੱਕ ਰਾਤ ਜਦੋਂ ਉਹ ਆਪਣੇ ਘਰ ਵਿੱਚ ਇਬਾਦਤ ਕਰ ਰਿਹਾ ਸੀ, ਉਸ ਦਾ ਪੁਰਾਣਾ ਨੌਕਰ ਘਬਰਾਇਆ ਹੋਇਆ ਆਇਆ ਤੇ ਕਿਹਾ, ਸਾਹਿਬ, ਵੱਡੀ ਮੁਸੀਬਤ ਆ ਗਈ ਹੈ, ਗੋਦਾਮ ਵਿੱਚ ਅੱਗ ਲੱਗ ਗਈ ਹੈ। ਇਹ ਸੁਣ ਕੇ ਵਪਾਰੀ ਫੌਰਨ ਦੌੜ ਕੇ ਗੋਦਾਮ ਵਿੱਚ ਪਹੁੰਚਿਆ। ਜਦੋਂ ਉਸ ਨੇ ਉੱਥੇ ਦੇ ਨਜ਼ਾਰੇ ਵੇਖੇ ਤਾਂ ਉਸ ਦੇ ਹੋਸ਼ ਉੱਡ ਗਏ। ਉਸ ਦੀ ਸਾਰੀ ਮਿਹਨਤ ਨਾਲ ਬਣਾਈ ਹੋਈ ਦੁਕਾਨਦਾਰੀ ਅੱਗ ਦੀ ਲਪੇਟ ਵਿੱਚ ਸੀ। ਅੱਗ ਇੰਨੀ ਤੇਜ਼ ਸੀ ਕਿ ਲੋਕਾਂ ਨੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਾਬੂ ਨਹੀਂ ਪਾਇਆ ਜਾ ਸਕਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਸੋਚਣ ਲੱਗ ਪਿਆ, ਹੇ ਅੱਲਾ, ਮੈਂ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਫਿਰ ਮੇਰੇ ਨਾਲ ਇਹ ਕਿਉਂ ਹੋਇਆ? ਉਸੇ ਵੇਲੇ ਭੀੜ ਵਿੱਚੋਂ ਇੱਕ ਆਵਾਜ਼ ਆਈ, ਇਹ ਅੱਗ ਲੱਗਣਾ ਕੋਈ ਹਾਦਸਾ ਨਹੀਂ, ਇਹ ਕਿਸੇ ਦੀ ਸਾਜ਼ਿਸ਼ ਹੈ। ਵਪਾਰੀ ਨੇ ਹੈਰਾਨ ਹੋ ਕੇ ਉਸ ਵੱਲ ਵੇਖਿਆ। ਇਹ ਉਹੀ ਅਜਨਬੀ ਆਦਮੀ ਸੀ ਜਿਸ ਨੂੰ ਸਾਲਾਂ ਪਹਿਲਾਂ ਉਸ ਨੇ ਕੰਮ ਦਿੱਤਾ ਸੀ ਅਤੇ ਜੋ ਹੁਣ ਆਪ ਵੀ ਇੱਕ ਚੰਗਾ ਵਪਾਰੀ ਬਣ ਗਿਆ ਸੀ। ਵਪਾਰੀ ਨੇ ਡੂੰਘਾ ਸਾਹ ਲੈ ਕੇ ਪੁੱਛਿਆ, ਤੈਨੂੰ ਕਿਵੇਂ ਪਤਾ ਕਿ ਇਹ ਸਾਜ਼ਿਸ਼ ਹੈ? ਉਸ ਆਦਮੀ ਨੇ ਕਿਹਾ, ਕਿਉਂਕਿ ਮੈਂ ਕੁਝ ਲੋਕਾਂ ਨੂੰ ਇੱਥੇ ਅੱਗ ਲਗਾਉਣ ਤੋਂ ਪਹਿਲਾਂ ਦੇਖਿਆ ਸੀ। ਉਹ ਭੱਜ ਗਏ, ਪਰ ਇੱਕ ਨੂੰ ਮੈਂ ਪਛਾਣ ਲਿਆ ਹੈ। ਵਪਾਰੀ ਨੇ ਤੁਰੰਤ ਹਾਕਮ ਨੂੰ ਖਬਰ ਦਿੱਤੀ। ਜਦੋਂ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਹ ਉਹੀ ਲਾਲਚੀ ਵਪਾਰੀ ਸਨ ਜਿਨ੍ਹਾਂ ਨੇ ਪਹਿਲਾਂ ਵੀ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਆਪਣੀ ਜਲਨ ਅਤੇ ਨਫ਼ਰਤ ਵਿੱਚ ਆ ਕੇ ਉਸ ਦਾ ਕਾਰੋਬਾਰ ਤਬਾਹ ਕਰਨ ਦੀ ਸਾਜ਼ਿਸ਼ ਰਚੀ ਸੀ। ਹੁਣ ਸਵਾਲ ਇਹ ਸੀ ਕਿ ਵਪਾਰੀ ਹਾਰ ਮੰਨ ਲਵੇਗਾ ਜਾਂ ਫਿਰ ਉਹ ਦੁਬਾਰਾ ਆਪਣੀ ਮਿਹਨਤ ਨਾਲ ਖੜਾ ਹੋਵੇਗਾ। ਉਸ ਵੇਲੇ ਉਸ ਨੂੰ ਆਪਣੇ ਪੀਰ ਸਾਹਿਬ ਦੀ ਇੱਕ ਪੁਰਾਣੀ ਗੱਲ ਯਾਦ ਆਈ। ਅਸਲ ਇਨਸਾਨ ਉਹ ਨਹੀਂ ਜੋ ਅਮੀਰ ਬਣ ਜਾਵੇ, ਅਸਲ ਇਨਸਾਨ ਉਹ ਹੁੰਦਾ ਹੈ ਜੋ ਡਿੱਗ ਕੇ ਵੀ ਦੁਬਾਰਾ ਖੜ੍ਹਾ ਹੋ ਸਕੇ। ਵਪਾਰੀ ਨੇ ਆਪਣੀਆਂ ਅੱਖਾਂ ਦੇ ਹੰਝੂ ਪੂੰਝੇ ਅਤੇ ਆਪਣੇ ਕੰਮ ਕਰਨ ਵਾਲਿਆਂ ਨੂੰ ਆਖਿਆ, ਅਸੀਂ ਫਿਰ ਤੋਂ ਸ਼ੁਰੂਆਤ ਕਰਾਂਗੇ। ਜਿਵੇਂ ਪਹਿਲੀ ਵਾਰੀ ਅੱਲਾ ਨੇ ਰਸਤਾ ਦਿਖਾਇਆ ਸੀ, ਉਹ ਹੁਣ ਵੀ ਰਸਤਾ ਦਿਖਾਵੇਗਾ। ਹੁਣ ਸਵਾਲ ਇਹ ਸੀ ਕਿ ਕੀ ਵਪਾਰੀ ਆਪਣੀ ਮਿਹਨਤ ਨਾਲ ਦੁਬਾਰਾ ਉੱਠ ਸਕੇਗਾ ਜਾਂ ਕੋਈ ਹੋਰ ਵੱਡੀ ਚੁਣੌਤੀ ਉਸ ਦੀ ਉਡੀਕ ਕਰ ਰਹੀ ਸੀ। ਅੱਗ ਦੀ ਤਬਾਹੀ ਤੋਂ ਬਾਅਦ ਇਹ ਵਪਾਰੀ ਲਈ ਸਭ ਤੋਂ ਵੱਡਾ ਇਮਤਿਹਾਨ ਸੀ। ਉਸ ਦਾ ਪੂਰਾ ਕਾਰੋਬਾਰ ਸੜ ਕੇ ਸਵਾਹ ਹੋ ਗਿਆ ਸੀ, ਪਰ ਉਸ ਦਾ ਹੌਸਲਾ ਅਜੇ ਵੀ ਮਜ਼ਬੂਤ ਸੀ। ਉਸ ਨੇ ਆਪਣੇ ਮਜ਼ਦੂਰਾਂ ਅਤੇ ਸਾਥੀਆਂ ਨੂੰ ਇਕੱਠਾ ਕੀਤਾ ਅਤੇ ਆਖਿਆ, ਜੇ ਅਸੀਂ ਪਹਿਲਾਂ ਬਿਨਾਂ ਕਿਸੇ ਸਹਾਰੇ ਦੇ ਕਾਮਯਾਬ ਹੋਏ ਸੀ ਤਾਂ ਅਸੀਂ ਹੁਣ ਵੀ ਹੋ ਸਕਦੇ ਹਾਂ, ਪਰ ਇਸ ਵਾਰੀ ਸਾਡਾ ਇਰਾਦਾ ਹੋਰ ਵੀ ਮਜ਼ਬੂਤ ਹੋਵੇਗਾ। ਸਭ ਨੇ ਉਸ ਦਾ ਸਾਥ ਦੇਣ ਦਾ ਵਾਅਦਾ ਕੀਤਾ, ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ, ਬਿਨਾਂ ਪੈਸੇ ਤੇ ਸਮਾਨ ਦੇ ਸ਼ੁਰੂਆਤ ਕਿਵੇਂ ਹੋਵੇਗੀ? ਉਸੇ ਵੇਲੇ ਉਹ ਅਜਨਬੀ ਆਦਮੀ ਜਿਸ ਨੂੰ ਵਪਾਰੀ ਨੇ ਸਾਲਾਂ ਪਹਿਲਾਂ ਕੰਮ ਦਿੱਤਾ ਸੀ ਅਤੇ ਜੋ ਹੁਣ ਆਪ ਵੀ ਇੱਕ ਚੰਗਾ ਵਪਾਰੀ ਬਣ ਗਿਆ ਸੀ, ਅੱਗੇ ਵਧਿਆ ਅਤੇ ਆਖਿਆ, ਸਾਹਿਬ, ਜਦੋਂ ਮੈਂ ਤਕਲੀਫ ਵਿੱਚ ਸੀ ਤੁਸੀਂ ਮੈਨੂੰ ਮੌਕਾ ਦਿੱਤਾ ਸੀ। ਹੁਣ ਮੇਰੀ ਵਾਰੀ ਹੈ, ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਤੁਹਾਡੀ ਮਦਦ ਲਈ ਲਗਾ ਦੇਵਾਂਗਾ। ਇਹ ਸੁਣ ਕੇ ਵਪਾਰੀ ਦੀਆਂ ਅੱਖਾਂ ਭਰ ਆਈਆਂ। ਉਸਨੇ ਉਸ ਆਦਮੀ ਨੂੰ ਗਲੇ ਲਾਇਆ ਅਤੇ ਆਖਿਆ, ਅੱਲਾ ਗਵਾਹ ਹੈ, ਜੋ ਨੇਕੀ ਕਰਦਾ ਹੈ ਉਸ ਨੂੰ ਕਈ ਗੁਣਾ ਵੱਧ ਕੇ ਮਿਲਦਾ ਹੈ। ਹੌਲੀ-ਹੌਲੀ ਸ਼ਹਿਰ ਦੇ ਹੋਰ ਲੋਕ ਵੀ ਮਦਦ ਲਈ ਅੱਗੇ ਆਉਣ ਲੱਗ ਪਏ, ਜਿਨ੍ਹਾਂ ਨੂੰ ਕਦੇ ਉਸਨੇ ਰੋਟੀ ਖਵਾਈ ਸੀ, ਜਿਨ੍ਹਾਂ ਨੂੰ ਕਦੇ ਉਸਨੇ ਸਹਾਰਾ ਦਿੱਤਾ ਸੀ। ਉਹ ਸਾਰੇ ਹੁਣ ਉਸ ਦੀ ਮਦਦ ਕਰਨ ਲਈ ਤਿਆਰ ਸਨ। ਕੁਝ ਮਹੀਨਿਆਂ ਵਿੱਚ ਵਪਾਰੀ ਨੇ ਦੁਬਾਰਾ ਇੱਕ ਛੋਟੀ ਦੁਕਾਨ ਖੋਲ੍ਹੀ। ਹੁਣ ਉਹ ਪਹਿਲਾਂ ਤੋਂ ਵੀ ਵੱਧ ਮਿਹਨਤ ਕਰਨ ਲੱਗਾ, ਪਰ ਹੁਣ ਉਸ ਦੀ ਨੀਅਤ ਸਿਰਫ ਆਪਣਾ ਕਾਰੋਬਾਰ ਵਧਾਉਣ ਦੀ ਨਹੀਂ ਸੀ, ਸਗੋਂ ਹੋਰ ਵੀ ਜ਼ਿਆਦਾ ਲੋੜਵੰਦਾਂ ਨੂੰ ਸਹਾਰਾ ਦੇਣ ਦੀ ਸੀ। ਇਸੇ ਦਰਮਿਆਨ ਉਹ ਲਾਲਚੀ ਵਪਾਰੀ ਜਿਨ੍ਹਾਂ ਨੇ ਉਸ ਦੀ ਦੁਕਾਨ ਨੂੰ ਅੱਗ ਲਗਵਾਈ ਸੀ, ਉਹਨਾਂ ਦੀ ਅਸਲੀਅਤ ਸਭ ਦੇ ਸਾਹਮਣੇ ਆ ਚੁੱਕੀ ਸੀ। ਹਾਕਮ ਨੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਅਤੇ ਉਹਨਾਂ ਦੇ ਕਈ ਗੈਰ ਕਾਨੂੰਨੀ ਕਾਰੋਬਾਰ ਬੰਦ ਕਰਵਾ ਦਿੱਤੇ। ਇੱਕ ਸਾਲ ਦੇ ਅੰਦਰ ਵਪਾਰੀ ਦਾ ਨਵਾਂ ਕਾਰੋਬਾਰ ਪਹਿਲਾਂ ਤੋਂ ਵੀ ਵੱਡਾ ਤੇ ਮਜ਼ਬੂਤ ਹੋ ਗਿਆ। ਹੁਣ ਉਹ ਸਿਰਫ ਇੱਕ ਅਮੀਰ ਇਨਸਾਨ ਨਹੀਂ ਸੀ, ਸਗੋਂ ਪੂਰੇ ਸ਼ਹਿਰ ਲਈ ਇੱਕ ਮਿਸਾਲ ਬਣ ਚੁੱਕਾ ਸੀ। ਫਿਰ ਇੱਕ ਦਿਨ ਉਹ ਆਪਣੇ ਪੀਰ ਸਾਹਿਬ ਦੀ ਦਰਗਾਹ ਤੇ ਹਾਜ਼ਰ ਹੋਇਆ ਅਤੇ ਉਹਨਾਂ ਦੇ ਕਦਮਾਂ ਵਿੱਚ ਬੈਠ ਕੇ ਆਖਿਆ, ਹਜ਼ੂਰ, ਤੁਹਾਡੀ ਦਿੱਤੀ ਹੋਈ ਸਿੱਖਿਆ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੈਂ ਸਮਝ ਲਿਆ ਕਿ ਸੱਚਾ ਇਨਸਾਨ ਉਹ ਹੁੰਦਾ ਹੈ ਜੋ ਡਿੱਗ ਕੇ ਵੀ ਉੱਠਣ ਦਾ ਹੌਸਲਾ ਰੱਖੇ ਅਤੇ ਹੋਰਾਂ ਲਈ ਰਹਿਮਤ ਬਣ ਜਾਵੇ।
ਪੀਰ ਸਾਹਿਬ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਅਤੇ ਆਖਿਆ, ਬੇਟਾ, ਤੂੰ ਹੁਣ ਸਿਰਫ ਇੱਕ ਵਪਾਰੀ ਨਹੀਂ, ਸਗੋਂ ਇੱਕ ਵਲੀ ਵਰਗਾ ਬਣ ਚੁੱਕਾ ਹੈ। ਤੇਰਾ ਅਸਲੀ ਇਨਾਮ ਅੱਲਾ ਦੇ ਕੋਲ ਹੈ। ਹੁਣ ਉਹ ਵਪਾਰੀ ਸਿਰਫ ਕਾਰੋਬਾਰ ਵਿੱਚ ਨਹੀਂ, ਸਗੋਂ ਆਪਣੇ ਸ਼ਹਿਰ ਦੇ ਅਣਗਿਣਤ ਗਰੀਬਾਂ ਅਤੇ ਲੋੜਵੰਦਾਂ ਲਈ ਇੱਕ ਰਹਿਮਤ ਬਣ ਚੁੱਕਾ ਸੀ। ਕਈ ਸਾਲ ਬੀਤ ਗਏ। ਹੁਣ ਉਹ ਵਪਾਰੀ ਸਿਰਫ ਇੱਕ ਨਾਮ ਨਹੀਂ, ਸਗੋਂ ਇੱਕ ਉਦਾਹਰਨ, ਇੱਕ ਪ੍ਰੇਰਨਾ ਬਣ ਚੁੱਕਾ ਸੀ। ਉਸ ਦਾ ਕਾਰੋਬਾਰ ਦਿਨੋਂ ਦਿਨ ਵਧ ਰਿਹਾ ਸੀ, ਪਰ ਉਸਨੇ ਕਦੇ ਵੀ ਆਪਣੀ ਸਾਦਗੀ ਅਤੇ ਨੇਕਦਿਲੀ ਨੂੰ ਨਹੀਂ ਛੱਡਿਆ। ਉਸ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਹਰ ਉਸ ਇਨਸਾਨ ਦੀ ਮਦਦ ਕਰਦਾ ਸੀ ਜੋ ਮਿਹਨਤ ਕਰਨ ਲਈ ਤਿਆਰ ਸੀ। ਉਸ ਨੇ ਕਈ ਲੋਕਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ, ਕਈ ਗਰੀਬਾਂ ਨੂੰ ਰੋਜ਼ਗਾਰ ਦਿੱਤਾ ਅਤੇ ਆਪਣੇ ਸ਼ਹਿਰ ਨੂੰ ਖੁਸ਼ਹਾਲ ਬਣਾ ਦਿੱਤਾ। ਇੱਕ ਦਿਨ ਜਦੋਂ ਉਹ ਆਪਣੇ ਕੰਮ ਵਿੱਚ ਮਸ਼ਗੂਲ ਸੀ ਤਾਂ ਇੱਕ ਨੌਜਵਾਨ ਉਸ ਦੇ ਕੋਲ ਆਇਆ ਅਤੇ ਆਖਿਆ, ਸਾਹਿਬ, ਮੈਂ ਵੀ ਤੁਹਾਡੇ ਵਰਗਾ ਬਣਨਾ ਚਾਹੁੰਦਾ ਹਾਂ, ਮੈਨੂੰ ਕੀ ਕਰਨਾ ਪਵੇਗਾ? ਵਪਾਰੀ ਮੁਸਕਰਾਇਆ ਅਤੇ ਆਖਿਆ, ਬੇਟਾ, ਅਮੀਰ ਬਣਨ ਲਈ ਨਹੀਂ, ਸਗੋਂ ਲੋਕਾਂ ਲਈ ਆਸਾਨੀਆਂ ਪੈਦਾ ਕਰਨ ਲਈ ਮਿਹਨਤ ਕਰ। ਜਦੋਂ ਤੂੰ ਹੋਰਾਂ ਦੀ ਜ਼ਿੰਦਗੀ ਸਵਾਰੇਂਗਾ ਤਾਂ ਤੇਰੀ ਜ਼ਿੰਦਗੀ ਆਪਣੇ ਆਪ ਸਵਰ ਜਾਵੇਗੀ। ਇਹ ਕਹਿ ਕੇ ਉਸਨੇ ਉਸ ਨੌਜਵਾਨ ਨੂੰ ਵੀ ਆਪਣੇ ਕੰਮ ਵਿੱਚ ਸ਼ਾਮਲ ਕਰ ਲਿਆ ਤਾਂ ਜੋ ਉਹ ਵੀ ਅੱਗੇ ਚੱਲ ਕੇ ਹੋਰਾਂ ਲਈ ਰਹਿਮਤ ਬਣੇ। ਹੁਣ ਵਪਾਰੀ ਦੀ ਉਮਰ ਢਲ ਚੁੱਕੀ ਸੀ। ਉਸਨੇ ਆਪਣਾ ਸਾਰਾ ਕਾਰੋਬਾਰ ਆਪਣੇ ਭਰੋਸੇਮੰਦ ਲੋਕਾਂ ਨੂੰ ਸੌਂਪ ਦਿੱਤਾ ਅਤੇ ਜ਼ਿਆਦਾ ਸਮਾਂ ਇਬਾਦਤ ਅਤੇ ਗਰੀਬਾਂ ਦੀ ਮਦਦ ਵਿੱਚ ਲਗਾਉਣ ਲੱਗਾ। ਫਿਰ ਇੱਕ ਦਿਨ ਜਦੋਂ ਉਹ ਆਪਣੇ ਪੀਰ ਸਾਹਿਬ ਦੀ ਦਰਗਾਹ ਤੇ ਗਿਆ, ਉੱਥੇ ਹੀ ਉਸਨੇ ਸਜਦਾ ਕੀਤਾ ਅਤੇ ਆਪਣਾ ਆਖਰੀ ਸਾਹ ਲਿਆ। ਜਦੋਂ ਲੋਕਾਂ ਨੇ ਇਹ ਖਬਰ ਸੁਣੀ ਤਾਂ ਪੂਰੇ ਸ਼ਹਿਰ ਵਿੱਚ ਗਮ ਦੀ ਲਹਿਰ ਦੌੜ ਗਈ, ਪਰ ਉਸ ਦੇ ਚਲੇ ਜਾਣ ਤੋਂ ਬਾਅਦ ਵੀ ਉਸ ਦਾ ਨਾਮ ਅਤੇ ਉਸ ਦੀਆਂ ਨੇਕੀਆਂ ਜਿੰਦਾ ਰਹੀਆਂ। ਉਸ ਵੱਲੋਂ ਬਣਾਏ ਹੋਏ ਮਦਰਸੇ, ਲੰਗਰਖਾਨੇ ਅਤੇ ਕਾਰੋਬਾਰ ਅਜੇ ਵੀ ਗਰੀਬਾਂ ਦੀ ਮਦਦ ਕਰ ਰਹੇ ਸਨ। ਦੋਸਤੋ, ਇਸ ਕਹਾਣੀ ਦੀ ਸਿੱਖਿਆ ਇਹ ਹੈ ਕਿ ਦੌਲਤ ਅਤੇ ਸ਼ੋਹਰਤ ਤੋਂ ਵੀ ਵੱਧ ਕੇ ਇੱਕ ਨੇਕ ਨਾਂ ਛੱਡਣਾ ਸਭ ਤੋਂ ਵੱਡੀ ਕਾਮਯਾਬੀ ਹੁੰਦੀ ਹੈ। ਜੋ ਇਨਸਾਨ ਹੋਰਾਂ ਲਈ ਆਸਾਨੀਆਂ ਪੈਦਾ ਕਰਦਾ ਹੈ, ਉਹ ਸਦਾ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਰਹਿੰਦਾ ਹੈ। ਅਸਲ ਕਾਮਯਾਬੀ ਸਿਰਫ ਆਪਣੇ ਲਈ ਨਹੀਂ, ਸਗੋਂ ਹੋਰਾਂ ਲਈ ਵੀ ਕੁਝ ਕਰਨ ਵਿੱਚ ਹੁੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਹਾਰ ਜਾਂ ਕਾਮਯਾਬੀ ਦੌਲਤ ਜਾਂ ਦੁਨਿਆਵੀ ਚਮਕ ਦਮਕ ਨਾਲ ਨਹੀਂ ਮਾਪੀ ਜਾਂਦੀ। ਅਸਲ ਇਨਸਾਨੀਅਤ ਤਾਂ ਉਦੋਂ ਚਮਕਦੀ ਹੈ ਜਦੋਂ ਇੱਕ ਵਿਅਕਤੀ ਆਪਣੇ ਦੁੱਖ ਸੁੱਖ ਤੋਂ ਪਰੇ ਹੋ ਕੇ ਦੂਜਿਆਂ ਲਈ ਚਾਨਣ ਬਣ ਜਾਂਦਾ ਹੈ। ਇਸ ਤਰ੍ਹਾਂ ਇੱਕ ਭਿਖਾਰੀ ਤੋਂ ਸ਼ੁਰੂ ਹੋਈ ਇਹ ਕਹਾਣੀ ਇੱਕ ਮਿਸਾਲੀ ਇਨਸਾਨ ਦੇ ਰੂਪ ਵਿੱਚ ਖਤਮ ਹੋਈ, ਪਰ ਉਸ ਦੀਆਂ ਨੇਕੀਆਂ ਹਮੇਸ਼ਾ ਜਿੰਦਾ ਰਹੀਆਂ। ਸੋ ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।